ਸਤਿ ਸ਼੍ਰੀ ਅਕਾਲ ਦੋਸਤੋ, Stories Classic ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਸਿੱਖਿਆਦਾਇਕ ਕਹਾਣੀ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਵੇਗੀ। ਇੱਕ ਵਾਰ ਦੀ ਗੱਲ ਹੈ, ਇੱਕ ਮੁਸਾਫਿਰ ਇੱਕ ਬਜ਼ੁਰਗ ਔਰਤ ਦੇ ਘਰੇ ਰੁਕਿਆ। ਉਸ ਔਰਤ ਨੇ ਉਸ ਥੱਕੇ ਹੋਏ ਮੁਸਾਫਿਰ ਲਈ ਖਾਣ ਪੀਣ ਦਾ ਬੜਾ ਹੀ ਵਧੀਆ ਪ੍ਰਬੰਧ ਕੀਤਾ। ਉਸ ਔਰਤ ਨੇ ਉਸ ਲਈ ਦਾਲਾਂ, ਸਬਜ਼ੀਆਂ ਅਤੇ ਖੀਰ ਤਿਆਰ ਕੀਤੀ। ਜਦੋਂ ਰੋਟੀ ਖਾਣ ਦਾ ਸਮਾਂ ਹੋਇਆ ਤਾਂ ਉਸ ਮੁਸਾਫਿਰ ਨੇ ਉਸ ਔਰਤ ਦੇ ਘਰ ਵੱਲ ਦੇਖ ਕੇ ਕਿਹਾ ਕਿ ਇਹ ਕਿਹੋ ਜਿਹਾ ਘਰ ਹੈ, ਨਾ ਕੋਈ ਬੂਹਾ ਹੈ, ਨਾ ਬਾਰੀ ਹੈ, ਬਿਲਕੁਲ ਵੀ ਵਧੀਆ ਨਹੀਂ ਹੈ ਅਤੇ ਦੋ ਮੱਝਾਂ ਵੀ ਰੱਖੀਆਂ ਹੋਈਆਂ ਹਨ। ਉਸ ਮੁਸਾਫਿਰ ਦੀ ਨਿਗਾਹ ਇੱਕ ਮੱਝ 'ਤੇ ਪਈ, ਜੋ ਕਿ ਬਹੁਤ ਹੀ ਮੋਟੀ ਡਾਢੀ ਸੀ। ਉਸ ਨੇ ਕਿਹਾ, ਘਰ ਦਾ ਦਰਵਾਜ਼ਾ ਤਾਂ ਬੜਾ ਹੀ ਤੰਗ ਹੈ ਅਤੇ ਮੱਝ ਬਹੁਤ ਹੀ ਤਕੜੀ ਅਤੇ ਭਾਰੀ ਹੈ। ਇਹ ਦੇਖ ਕੇ ਉਸਨੇ ਕਿਹਾ ਕਿ ਮਾਈ, ਜੇਕਰ ਤੇਰੀ ਇਹ ਮੱਝ ਮਰ ਜਾਵੇ ਤਾਂ ਤੂੰ ਕੀ ਕਰੇਂਗੀ? ਤੇਰੀ ਮੱਝ ਬਹੁਤ ਤਕੜੀ ਹੈ ਅਤੇ ਤੇਰਾ ਘਰ ਦਾ ਦਰਵਾਜ਼ਾ ਬੜਾ ਹੀ ਭੀੜਾ ਹੈ। ਲਿਜਾਣ ਵਾਲਾ ਆਦਮੀ ਇਸ ਨੂੰ ਬਾਹਰ ਕਿਵੇਂ ਲੈ ਕੇ ਜਾਊਗਾ? ਉਹ ਮਾਈ ਉਹਦੇ ਲਈ ਗਰਮ-ਗਰਮ ਰੋਟੀ ਲੈ ਕੇ ਆ ਰਹੀ ਸੀ। ਉਸ ਨੂੰ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਗੁੱਸਾ ਆਇਆ। ਉਸ ਮਾਈ ਨੇ ਉਸ ਮੁਸਾਫਿਰ ਨੂੰ ਕਿਹਾ, ਬਾਬਾ ਜੀ, ਹੱਥ ਅੱਗੇ ਕਰੋ। ਜਦੋਂ ਉਸ ਮੁਸਾਫਿਰ ਨੇ ਆਪਣੇ ਦੋਵੇਂ ਹੱਥ ਅੱਗੇ ਕੀਤੇ ਤਾਂ ਉਸ ਮਾਈ ਨੇ ਗਰਮ-ਗਰਮ ਖੀਰ ਉਸਦੇ ਹੱਥਾਂ ਉੱਤੇ ਉਲਟਾ ਦਿੱਤੀ। ਮੁਸਾਫਿਰ ਚੀਕਾਂ ਮਾਰਦਾ ਹੋਇਆ ਬਾਹਰ ਭੱਜ ਗਿਆ। ਬਾਹਰ ਲੋਕਾਂ ਨੇ ਪੁੱਛਿਆ, ਕੀ ਹੋਇਆ ਬਾਬਾ ਜੀ? ਤਾਂ ਉਸ ਮੁਸਾਫਿਰ ਨੇ ਕਿਹਾ, ਇਹ ਮੇਰੀ ਜ਼ੁਬਾਨ ਦਾ ਰਸ ਹੈ ਜੋ ਡੁੱਲ੍ਹਦਾ ਜਾ ਰਿਹਾ ਹੈ। ਬਚਪਨ ਵਿੱਚ ਮੇਰੀ ਮਾਂ ਨੇ ਮੈਨੂੰ ਇੱਕ ਕਹਾਣੀ ਸੁਣਾਈ ਸੀ, ਜੋ ਮੈਨੂੰ ਕਦੇ ਵੀ ਨਹੀਂ ਭੁੱਲਦੀ। ਜਿਵੇਂ-ਜਿਵੇਂ ਮੈਂ ਵੱਡੀ ਹੋਈ, ਮੈਨੂੰ ਸਮਾਜ ਵਿੱਚ ਵਿਚਰਦਿਆਂ ਕਈ ਤਰ੍ਹਾਂ ਦੇ ਲੋਕਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਹਰ ਕਿਸੇ ਦਾ ਵੱਖਰਾ ਹੀ ਅੰਦਾਜ਼ ਸੀ। ਕਈ ਲੋਕ ਤਾਂ ਗੱਲ ਨੂੰ ਬੜਾ ਹੀ ਤੋਲ ਕੇ ਅਤੇ ਸੋਚ ਵਿਚਾਰ ਕੇ ਕਰਦੇ ਹਨ ਅਤੇ ਕਈ ਲੋਕ ਸਿੱਧੇ ਹੀ ਚੱਲਦੇ ਹਨ, ਬੋਲਣ ਦਾ ਬਿਲਕੁਲ ਵੀ ਢੰਗ ਨਹੀਂ ਹੁੰਦਾ। ਕਈ ਲੋਕ ਅਜਿਹੇ ਵੀ ਹੁੰਦੇ ਹਨ ਜੋ ਬਹੁਤ ਜ਼ਿਆਦਾ ਪੜ੍ਹੇ ਲਿਖੇ ਹੁੰਦੇ ਹਨ ਅਤੇ ਬਹੁਤ ਉੱਚੇ ਅਹੁਦੇ 'ਤੇ ਵੀ ਹੁੰਦੇ ਹਨ, ਪਰ ਉਹਨਾਂ ਦੀ ਜ਼ੁਬਾਨ ਦੇ ਕਾਰਨ ਉਹਨਾਂ ਦੇ ਥੱਲੇ ਕੰਮ ਕਰਨ ਵਾਲੇ ਛੋਟੇ ਸਹਿਕਰਮੀ ਉਹਨਾਂ ਤੋਂ ਦੂਰ ਭੱਜਦੇ ਹਨ। ਪਰ ਇਸ ਦੇ ਉਲਟ ਕਈ ਲੋਕ ਆਮ ਜਿਹੇ ਹੀ ਹੁੰਦੇ ਹਨ ਅਤੇ ਉਹ ਚਾਹੇ ਛੋਟਾ ਮੋਟਾ ਹੀ ਕੰਮ ਕਰਦੇ ਹੋਣ, ਉਹ ਸਭ ਦੇ ਇੰਨੇ ਜ਼ਿਆਦਾ ਹਰਮਨ ਪਿਆਰੇ ਹੋ ਜਾਂਦੇ ਹਨ।
ਇਹ ਸਭ ਸਾਡੀ ਜ਼ੁਬਾਨ ਦਾ ਹੀ ਰਸ ਹੈ। ਸਾਡੀ ਜ਼ੁਬਾਨ ਇਹੋ ਜਿਹੀ ਚੀਜ਼ ਹੈ ਜੋ ਸਾਨੂੰ ਫਰਸ਼ ਤੋਂ ਅਰਸ਼ ਅਤੇ ਅਰਸ਼ ਤੋਂ ਫਰਸ਼ 'ਤੇ ਪਹੁੰਚਾ ਸਕਦੀ ਹੈ। ਜ਼ੁਬਾਨ ਵਿੱਚੋਂ ਨਿਕਲੀ ਹੋਈ ਗੱਲ ਅਤੇ ਕਮਾਨ ਵਿੱਚੋਂ ਨਿਕਲਿਆ ਹੋਇਆ ਤੀਰ ਕਦੇ ਵਾਪਸ ਨਹੀਂ ਆਉਂਦੇ। ਸਾਡੀ ਜ਼ੁਬਾਨ ਦੇ ਚਲਾਏ ਹੋਏ ਤੀਰਾਂ ਦਾ ਹਰਜਾਨਾ ਸਾਨੂੰ ਆਉਣ ਵਾਲੇ ਸਮੇਂ ਵਿੱਚ ਭੁਗਤਣਾ ਪੈਂਦਾ ਹੈ। ਸਾਡੀ ਚੰਗੀ ਬੋਲੀ ਸਾਡੇ ਕੋਲੋਂ ਕੁਝ ਖੋਹੰਦੀ ਨਹੀਂ ਹੈ, ਬਲਕਿ ਦੂਜਿਆਂ ਦੇ ਮਨ 'ਤੇ ਇੱਕ ਚੰਗੀ ਛਾਪ ਛੱਡ ਜਾਂਦੀ ਹੈ। ਤੁਹਾਡੀ ਬੋਲੀ ਹੀ ਹੈ ਜੋ ਤੁਹਾਨੂੰ ਸਮਾਜ ਵਿੱਚ ਉੱਚਾ ਚੁੱਕ ਸਕਦੀ ਹੈ ਅਤੇ ਨੀਵਾਂ ਵੀ ਲੈ ਕੇ ਜਾ ਸਕਦੀ ਹੈ। ਸਾਡੀ ਬੋਲੀ ਹੀ ਹੈ ਜੋ ਨਫ਼ਰਤ ਨੂੰ ਜਿੱਤ ਸਕਦੀ ਹੈ। ਸਿੱਖਿਆ। ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੀ ਜ਼ੁਬਾਨ ਤੋਂ ਚੰਗੇ ਸ਼ਬਦ ਬੋਲਣੇ ਚਾਹੀਦੇ ਹਨ, ਜੋ ਦੂਜਿਆਂ ਦੇ ਮਨਾਂ ਦੇ ਉੱਪਰ ਛਾਪ ਛੱਡਣ, ਨਾ ਕਿ ਨਫ਼ਰਤ ਫੈਲਾਉਣ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਜੇ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਜੀ।